ਚਾਰ ਮਈ ਉੱਨੀ ਸੌ ਸੱਠ ਨੂੰ ਲੁਧਿਆਣਾ 'ਚ ਜਨਮੇ ਜਸਵਿੰਦਰ ਸਿੰਘ ਭੱਲਾ ਦਾ ਸਫ਼ਰ ਇੱਕ ਆਮ ਇਨਸਾਨ ਤੋਂ ਖਾਸ ਇਨਸਾਨ ਬਣਨ ਦਾ ਕੁਝ ਆਸਾਨ ਨਹੀਂ ਸੀ। ਜਸਵਿੰਦਰ ਸਿੰਘ ਭੱਲਾ, ਜੋ ਲੱਖਾਂ ਦਿਲਾਂ ਤੇ ਰਾਜ ਕਰਦੇ ਸਨ, ਅੱਜ ਇਸ ਦੁਨੀਆ ਤੋਂ ਰੁਖਸਤ ਹੋ ਗਏ। ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਜਸਵਿੰਦਰ ਸਿੰਘ ਭੱਲਾ ਦੀ ਬ੍ਰੇਨ ਸਟ੍ਰੋਕ ਦੇ ਕਾਰਨ ਮੋਹਾਲੀ ਦੇ ਹਸਪਤਾਲ ਦੇ ਵਿੱਚ ਮੌਤ ਹੋ ਗਈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ ਡੇਲੀ ਪੋਸਟ ਪੰਜਾਬੀ ਦੇ ਨਾਲ ਤੇ ਮੈਂ ਆ ਤੁਹਾਡੇ ਨਾਲ ਤਨੀਸ਼ਾ ਗੁਪਤਾ। ਜਸਵਿੰਦਰ ਸਿੰਘ ਭੱਲਾ, ਪੰਜਾਬੀਆਂ ਨੂੰ ਹਸਾਉਣ ਵਾਲਾ ਚਿਹਰਾ, ਅੱਜ ਲੱਖਾਂ ਚਾਹਣ ਵਾਲਿਆਂ ਨੂੰ ਉਦਾਸ ਕਰ ਗਿਆ। ਉਹਨਾਂ ਦੀ ਫਿਲਮਾਂ ਦਾ ਹਰ ਇੱਕ ਡਾਇਲੌਗ ਪੰਜਾਬੀਆਂ ਨੂੰ ਅੱਜ ਵੀ ਹਸਾਉਂਦਾ ਰਹੇਗਾ। ਛਣਕਾਟੇ ਫਿਲਮ ਤੋਂ ਲੈ ਕੇ ਉਹਨਾਂ ਦੀਆਂ ਸਾਰੀਆਂ ਫਿਲਮਾਂ ਦੇ ਡਾਇਲੌਗ ਇੰਨੇ ਫੇਮਸ ਹੋਏ ਕਿ ਉਹ ਲੋਕਾਂ ਦੇ ਮਨ ਭਾਉਂਦੀ ਪਰਸਨੈਲਿਟੀ ਬਣ ਗਏ। ਆਓ ਅੱਜ ਜਾਣਦੇ ਹਾਂ ਉਹਨਾਂ ਦੀ ਜੀਵਨੀ ਬਾਰੇ। ਪੰਜਾਬੀਆਂ ਨੂੰ ਸਦਾ ਹਸਾਉਣ ਵਾਲਾ ਚਿਹਰਾ ਅੱਜ ਲੱਖਾਂ ਚਾਹਣ ਵਾਲਿਆਂ ਨੂੰ ਉਦਾਸ ਕਰ ਗਿਆ। ਜਸਵਿੰਦਰ ਭੱਲਾ, ਜਿਨ੍ਹਾਂ ਦਾ ਹਰ ਇੱਕ ਡਾਇਲੌਗ ਸਾਨੂੰ ਹੱਸਣ ਲਈ ਮਜਬੂਰ ਕਰ ਦਿੰਦਾ ਸੀ, ਅੱਜ ਉਹ ਸਾਡੇ ਵਿੱਚ ਨਹੀਂ ਰਹੇ। ਜਸਵਿੰਦਰ ਭੱਲਾ ਦਾ ਜਨਮ ਚਾਰ ਮਈ ਉੱਨੀ ਸੌ ਸੱਠ ਨੂੰ ਮਾਸਟਰ ਬਹਾਦਰ ਸਿੰਘ ਭੱਲਾ ਦੇ ਘਰ ਹੋਇਆ। ਉਹਨਾਂ ਦੇ ਪਿਤਾ ਮਾਸਟਰ ਬਹਾਦਰ ਸਿੰਘ ਭੱਲਾ ਇੱਕ ਪ੍ਰਾਇਮਰੀ ਸਕੂਲ ਦੇ ਅਧਿਆਪਕ ਸਨ। ਤੁਹਾਨੂੰ ਦੱਸ ਦਿੰਦੇ ਹਾਂ, ਜਸਵਿੰਦਰ ਭੱਲਾ ਜੀ ਨੇ ਆਪਣੀ ਮੁੱਢਲੀ ਸਿੱਖਿਆ ਸੀਨੀਅਰ ਸੈਕੰਡਰੀ ਸਕੂਲ ਦੋਰਾਹਾ ਤੋਂ ਪ੍ਰਾਪਤ ਕੀਤੀ। ਜਸਵਿੰਦਰ ਭੱਲਾ ਨੇ ਆਪਣੀ ਬੀ ਐਸ ਸੀ ਅਤੇ ਐਮ ਐਸ ਸੀ ਕਰਨ ਤੋਂ ਬਾਅਦ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਪੀ ਐਚ ਡੀ ਕੀਤੀ ਅਤੇ ਉੱਥੇ ਹੀ ਸਹਾਇਕ ਪ੍ਰੋਫੈਸਰ ਵਜੋਂ ਆਪਣਾ ਕਰੀਅਰ ਵੀ ਸ਼ੁਰੂ ਕੀਤਾ। ਜੇਕਰ ਗੱਲ ਕਰੀਏ ਉਹਨਾਂ ਦੇ ਵਿਆਹ ਦੀ, ਤਾਂ ਜਸਵਿੰਦਰ ਭੱਲਾ ਦਾ ਵਿਆਹ ਪਰਮਦੀਪ ਭੱਲਾ ਨਾਲ ਹੋਇਆ, ਜੋ ਕਿ ਫਾਈਨ ਆਰਟਸ ਦੇ ਟੀਚਰ ਸਨ ਤੇ ਉਹਨਾਂ ਦੇ ਦੋ ਬੱਚੇ ਪੁਖਰਾਜ ਸਿੰਘ ਢਿੱਲੋਂ ਅਤੇ ਅਰਸ਼ਦੀਪ ਕੌਰ ਢਿੱਲੋਂ ਸਨ। ਹੁਣ ਤੁਹਾਨੂੰ ਦੱਸਦੇ ਹਾਂ ਕਿ ਜਸਵਿੰਦਰ ਸਿੰਘ ਭੱਲਾ ਪ੍ਰੋਫੈਸਰ ਤੋਂ ਐਕਟਰ ਤੇ ਕਾਮੇਡੀਅਨ ਕਿਵੇਂ ਬਣੇ। ਅਸਲ ਵਿੱਚ ਬਚਪਨ ਤੋਂ ਹੀ ਜਸਵਿੰਦਰ ਸਿੰਘ ਭੱਲਾ ਨੂੰ ਕਾਮੇਡੀ ਦਾ ਬਹੁਤ ਸ਼ੌਂਕ ਸੀ ਤੇ ਉਹ ਕਾਲਜ ਦੇ ਯੂਥ ਫੈਸਟ ਦੇ ਵਿੱਚ ਕਾਮੇਡੀਅਨ ਦਾ ਹੀ ਰੋਲ ਅਦਾ ਕਰਦੇ ਸਨ। ਇੱਕ ਵਾਰ ਜਦੋਂ ਉਹ ਪਰਫਾਰਮ ਕਰ ਰਹੇ ਸਨ ਤਾਂ ਦੂਰਦਰਸ਼ਨ ਜਲੰਧਰ ਨੂੰ ਉਹਨਾਂ ਦੀ ਪਰਫਾਰਮੈਂਸ ਬਹੁਤ ਪਸੰਦ ਆਈ, ਜਿਸ ਤੋਂ ਬਾਅਦ ਉਹਨਾਂ ਨੇ ਜਸਵਿੰਦਰ ਭੱਲਾ ਨੂੰ ਆਪਣੇ ਸ਼ੋਅ ਦੇ ਵਿੱਚ ਪਰਫਾਰਮ ਕਰਨ ਨੂੰ ਆਖਿਆ ਤੇ ਫਿਰ ਉਹ ਦੂਰਦਰਸ਼ਨ ਜਲੰਧਰ ਦੇ ਲਈ ਪਰਫਾਰਮ ਕਰਨ ਲੱਗੇ। ਤੁਹਾਨੂੰ ਦੱਸ ਦਿੰਦੇ ਹਾਂ, ਉਹਨਾਂ ਨੇ ਉੱਨੀ ਸੌ ਅਠਾਸੀ ਦੇ ਵਿੱਚ ਆਪਣੇ ਦੋਸਤ ਬਾਲ ਮੁਕੰਦ ਸ਼ਰਮਾ ਨਾਲ ਇੱਕ ਸੀਰੀਜ਼ ਛਣਕਾਟਾ ਦੀ ਸ਼ੁਰੂਆਤ ਕੀਤੀ। ਬਾਲ ਮੁਕੰਦ ਸ਼ਰਮਾ ਅਤੇ ਭੱਲਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਸਹਿਪਾਠੀ ਸਨ। ਛਣਕਾਟਾ ਸ਼ਬਦ ਭੱਲਾ ਅਤੇ ਸ਼ਰਮਾ ਦੁਆਰਾ ਪੀ ਏ ਯੂ ਵਿੱਚ ਪੇਸ਼ ਕੀਤੇ ਗਏ ਕਾਲਜ ਪੱਧਰ ਤੇ ਸਾਲਾਨਾ ਸ਼ੋਅ ਤੋਂ ਆਇਆ ਸੀ, ਜਿਸ ਨੂੰ ਬਾਅਦ ਵਿੱਚ ਉਸਦੀ ਮਸ਼ਹੂਰ ਕਾਮੇਡੀ ਲੜੀ ਲਈ ਨਾਮ ਵਜੋਂ ਵਰਤਿਆ ਗਿਆ। ਇਸ ਸੀਰੀਜ਼ ਦੇ ਵਿੱਚ ਉਹਨਾਂ ਨੇ ਕਈ ਸੋਸ਼ਲ ਮੁੱਦਿਆਂ ਤੇ ਹਾਸਮਈ ਵਿਅੰਗ ਕੀਤਾ। ਇਸ ਸੀਰੀਜ਼ ਦੌਰਾਨ ਉਹਨਾਂ ਦੇ ਕਈ ਰੋਲ ਜਿਵੇਂ ਕਿ ਚਾਚਾ ਚਤੁਰ ਸਿੰਘ ਅਤੇ ਫੁੰਮਨ ਸਿੰਘ ਬਹੁਤ ਫੇਮਸ ਹੋਏ ਤੇ ਲੋਕਾਂ ਵੱਲੋਂ ਉਹਨਾਂ ਨੂੰ ਬਹੁਤ ਪਿਆਰ ਦਿੱਤਾ ਗਿਆ। ਉਹਨਾਂ ਨੇ ਛਣਕਾਟਾ ਲੜੀ ਦੇ ਸਤਾਈ ਤੋਂ ਵੱਧ ਆਡੀਓ ਅਤੇ ਵੀਡੀਓ ਐਲਬਮ ਜਾਰੀ ਕੀਤੇ ਸਨ। ਬਾਲ ਮੁਕੰਦ ਸ਼ਰਮਾ ਤੋਂ ਇਲਾਵਾ ਨੀਲੂ ਸ਼ਰਮਾ ਵੀ ਛਣਕਾਟਾ ਲੜੀ ਦਾ ਹਿੱਸਾ ਰਹੀ। ਦੋ ਹਜ਼ਾਰ ਦੋ ਵਿੱਚ ਛਣਕਾਟਾ ਨਾਲ ਸ਼ੁਰੂ ਹੋਈ ਇਹ ਲੜੀ ਵੀਡੀਓ ਕੈਸੇਟਾਂ ਦੇ ਰੂਪ ਵਿੱਚ ਵੀ ਜਾਰੀ ਕੀਤੀ ਗਈ ਸੀ।
ਅਕਸਰ ਹੀ ਜਸਵਿੰਦਰ ਸਿੰਘ ਭੱਲਾ ਆਪਣੇ ਕਾਮੇਡੀਅਨ ਡਾਇਲੋਗ ਕਰਕੇ ਜਾਣੇ ਜਾਂਦੇ ਸਨ। ਤੁਹਾਨੂੰ ਦੱਸ ਦਿੰਦੇ ਹਾਂ, ਉਹਨਾਂ ਦੀ ਕਈ ਫਿਲਮਾਂ ਨੇ ਜਿਨ੍ਹਾਂ ਦੇ ਕਈ ਪੰਜਾਬੀ ਡਾਇਲੋਗ ਵੀ ਫੇਮਸ ਹੋਏ, ਜਿਵੇਂ ਕਿ ਉਹਨਾਂ ਦੀ ਪਹਿਲੀ ਫਿਲਮ ਦੁੱਲਾ ਭੱਟੀ। ਇਸ ਫਿਲਮ ਦੇ ਵਿੱਚ ਵੀ ਲੋਕਾਂ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ। ਉਹਨਾਂ ਦੀਆਂ ਹੋਰ ਵੀ ਕਈ ਫਿਲਮਾਂ ਨੇ ਜਿਨ੍ਹਾਂ ਦੇ ਡਾਇਲੋਗ ਬਹੁਤ ਫੇਮਸ ਹੋਏ, ਜਿਵੇਂ ਕਿ ਜੀਜਾ ਜੀ ਫਿਲਮ ਦੇ ਵਿੱਚ ਜੁੱਤੀ ਤੰਗ ਜਵਾਈ ਨੰਗ, ਸਾਰੀ ਉਮਰ ਬੰਦੇ ਦੀ ਮੱਤ ਮਾਰ ਦਿੰਦੇ ਨੇ, ਮੇਲ ਕਰਾ ਦੇ ਰੱਬਾ 'ਚ ਸਾਡਾ ਪਟੋਲਾ ਸਾਡੇ ਤੋਂ ਹੀ ਓਹਲਾ। ਇਸ ਤੋਂ ਇਲਾਵਾ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ, ਕਾਲਾ ਕੋਟ ਐਵੇਂ ਨਹੀਂ ਪਾਇਆ, ਦੋ ਜੰਮੇ ਦੋਵੇਂ ਨਿਕੰਮੇ, ਸਹੇਲੀ ਤੇ ਹਵੇਲੀ ਇੰਨੀ ਛੇਤੀ ਨਹੀਂ ਬਣਦੀ। ਜਸਵਿੰਦਰ ਭੱਲਾ ਦੇ ਇਹ ਡਾਇਲੋਗ ਬਹੁਤ ਫੇਮਸ ਹੋਏ ਸਨ। ਇਹਨਾਂ ਡਾਇਲੋਗਾਂ ਨੂੰ ਲੋਕ ਆਪਣੇ ਆਮ ਜੀਵਨ ਦੇ ਵਿੱਚ ਵਰਤਦੇ ਸਨ ਤੇ ਹਾਸਾ ਮਖੌਲ ਕਰਦੇ ਸਨ। ਤੁਹਾਨੂੰ ਦੱਸ ਦਿੰਦੇ ਹਾਂ, ਜਸਵਿੰਦਰ ਭੱਲਾ ਨੂੰ ਲੋਕਾਂ ਦਾ ਬਹੁਤ ਪਿਆਰ ਮਿਲਿਆ। ਇਹਨਾਂ ਡਾਇਲੋਗਾਂ ਕਰਕੇ ਹੀ ਉਹ ਲੋਕਾਂ ਦੀ ਮਨਭਾਉਂਦੀ ਪਰਸਨੈਲਿਟੀ ਵੀ ਬਣੇ। ਜਸਵਿੰਦਰ ਭੱਲਾ ਦੀ ਮੌਤ ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਪੈਂਹਠ ਸਾਲ ਦੀ ਉਮਰ ਦੇ ਵਿੱਚ ਹੋਈ। ਸਟ੍ਰੋਕ ਕਾਰਨ ਉਹਨਾਂ ਦੀ ਮੌਤ ਮੋਹਾਲੀ, ਪੰਜਾਬ ਦੇ ਫੋਰਟਿਸ ਹਸਪਤਾਲ ਵਿੱਚ ਹੋਈ। ਇਹ ਦੱਸਿਆ ਗਿਆ ਸੀ ਕਿ ਜਸਵਿੰਦਰ ਭੱਲਾ ਜੀ ਨੂੰ ਵੀਹ ਅਗਸਤ ਨੂੰ ਸਟ੍ਰੋਕ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਥੋੜ੍ਹੀ ਦੇਰ ਲਈ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ ਸੀ। ਜਸਵਿੰਦਰ ਭੱਲਾ ਦੇ ਸਰੀਰ ਦਾ ਸੰਸਕਾਰ ਤੇਈ ਅਗਸਤ ਦੋ ਹਜ਼ਾਰ ਪੱਚੀ ਨੂੰ ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ ਵਿਖੇ ਇੱਕ ਸਮਾਰੋਹ ਦੌਰਾਨ ਕੀਤਾ ਗਿਆ ਸੀ, ਜਿੱਥੇ ਪਰਿਵਾਰ, ਦੋਸਤ ਅਤੇ ਪੰਜਾਬੀ ਮਨੋਰੰਜਨ ਉਦਯੋਗ ਦੇ ਸਹਿਯੋਗੀ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹੋਏ ਸਨ। ਜਸਵਿੰਦਰ ਭੱਲਾ, ਜਿਨ੍ਹਾਂ ਨੇ ਆਪਣੀ ਕਲਾ ਨਾਲ ਲੱਖਾਂ ਲੋਕਾਂ ਨੂੰ ਹਸਾਇਆ, ਛਣਕਾਟੇ ਤੋਂ ਲੈ ਕੇ ਸਾਰੀਆਂ ਪੰਜਾਬੀ ਫਿਲਮਾਂ 'ਚ ਨਿਭਾਏ ਕਿਰਦਾਰ ਹਮੇਸ਼ਾ ਪੰਜਾਬੀਆਂ ਨੂੰ ਹਸਾਉਂਦੇ ਰਹਿਣਗੇ। ਹਾਸੇ ਵੰਡਣ ਵਾਲਾ ਚਿਹਰਾ ਅੱਜ ਹਮੇਸ਼ਾ ਲਈ ਖਾਮੋਸ਼ ਹੋ ਗਿਆ। ਜਸਵਿੰਦਰ ਭੱਲਾ ਸਾਹਿਬ ਹਮੇਸ਼ਾ ਪੰਜਾਬੀਆਂ ਦੇ ਦਿਲਾਂ ਵਿੱਚ ਜਿਉਂਦੇ ਰਹਿਣਗੇ। ਜਸਵਿੰਦਰ ਸਿੰਘ ਭੱਲਾ ਨੇ ਆਪਣੀ ਕਲਾ ਦੇ ਨਾਲ ਪੰਜਾਬੀਆਂ ਨੂੰ ਹਮੇਸ਼ਾ ਹਸਾਇਆ ਤੇ ਪੰਜਾਬੀਆਂ ਦੇ ਦਿਲਾਂ ਤੇ ਰਾਜ ਵੀ ਕੀਤਾ। ਅੱਜ ਚਾਹੇ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਏ, ਪਰ ਉਹ ਪੰਜਾਬੀਆਂ ਦੇ ਦਿਲਾਂ ਵਿੱਚ ਹਮੇਸ਼ਾ ਜ਼ਿੰਦਾ ਰਹਿਣਗੇ। ਤੁਸੀਂ ਜਸਵਿੰਦਰ ਸਿੰਘ ਭੱਲਾ ਬਾਰੇ ਕੀ ਕਹਿਣਾ ਚਾਹੋਗੇ? ਕੀ ਆਪਣੀ ਰਾਏ ਉਹਨਾਂ ਬਾਰੇ ਸ਼ੇਅਰ ਕਰਨਾ ਚਾਹੋਗੇ? ਉਹਨਾਂ ਦੀ ਜੀਵਨੀ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਸਾਨੂੰ ਜਿਹੜੀ ਹੈ ਕਮੈਂਟ ਬਾਕਸ 'ਚ ਜ਼ਰੂਰ ਸਾਂਝਾ ਕਰਨਾ। ਤਦ ਤੱਕ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ।